ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਖਬਰ ਆ ਰਹੀ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿੰਨੇ ਕੋਰਟ ਸ਼ੈਰਿਫ ਚਾਹੀਦੇ ਨੇ, ਉਹ ਮੌਜੂਦ ਨਹੀਂ ਹੈ, ਜਿਹਦਾ ਅਸਰ ਜੁਡੀਸ਼ੀਅਲ ਸਿਸਟਮ ਦੇ ਉੱਤੇ ਪੈ ਰਿਹਾ। ਕੋਰਟ ਸ਼ੈਰਿਫ ਕੌਣ ਨੇ? ਕੋਰਟ ਸ਼ੈਰਿਫ ਜਿਹੜੇ ਅਦਾਲਤਾਂ ਦੇ ਵਿੱਚ ਕੰਮ ਕਰਨ ਵਾਲੇ ਸਿਕਿਉਰਿਟੀ ਦੇ ਇੰਚਾਰਜ ਨੇ, ਜਿਨ੍ਹਾਂ ਨੇ ਉੱਥੇ ਸਿਕਿਉਰਿਟੀ ਦੇਖਣੀ ਹੈ, ਕਿਸੇ ਕਥਿਤ ਦੋਸ਼ੀ ਨੂੰ ਲੈ ਕੇ ਆਉਣਾ, ਉਹਨੂੰ ਲੈ ਕੇ ਜਾਣਾ, ਉੱਥੇ ਜੱਜਸ ਦੀ ਸਿਕਿਉਰਿਟੀ ਹੈ, ਵਕੀਲਾਂ ਦੀ ਸਿਕਿਉਰਿਟੀ ਹੈ, ਮਤਲਬ ਜਿੰਨਾ ਅਦਾਲਤਾਂ ਦੇ ਵਿੱਚ ਦਾ ਸਿਕਿਉਰਿਟੀ ਦਾ ਸਾਰੀ ਦੇਖਭਾਲ ਆ ਉਹਨਾਂ ਨੇ ਕਰਨੀ ਹੁੰਦੀ ਹੈ। ਤੇ ਇਹ ਇੱਕ ਮਤਲਬ ਖਾਸ ਵਰਗ ਹੁੰਦਾ ਹੈ, ਉਹਨਾਂ ਦੀ ਕਮੀ ਹੈ। ਉਹਨਾਂ ਦੀ ਕਮੀ ਦਾ ਅਸਰ ਕੀ ਹੋ ਰਿਹਾ ਇਸ ਵੇਲੇ ਕਿ ਕੇਸਾਂ ਦੇ ਵਿੱਚ ਦੇਰੀ ਹੋ ਰਹੀ ਹੈ। ਜਿੰਨੀ ਜਲਦੀ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹ ਮਿਲ ਨਹੀਂ ਰਿਹਾ। ਔਰ ਕੁਝ ਥਾਵਾਂ ਦੇ ਉੱਤੇ ਜਿਹੜੇ ਇਹ ਵੀ ਦੱਸਿਆ ਜਾ ਰਿਹਾ ਕਿ 27 ਮਈ ਨੂੰ ਦੋ ਕੇਸ ਇਹੋ ਜਿਹੇ ਸੀ ਜਿਨ੍ਹਾਂ ਕਰਕੇ ਜਿਹੜੇ ਵਕੀਲ ਸੀਗੇ, ਪ੍ਰੋਸੀਕਿਊਟਰ ਸੀਗੇ, ਉਹਨਾਂ ਨੂੰ ਜੁਡੀਸ਼ੀਅਲ ਪ੍ਰੋਸੈਸ ਦੇ ਨਾਲ ਕੰਪਰੋਮਾਈਜ਼ ਕਰਨਾ ਪਿਆ। ਮਤਲਬ ਇਹ ਵੀ ਕਿਉਂਕਿ ਅੰਦਰ ਸਿਕਿਉਰਿਟੀ ਹੈ ਨਹੀਂ, ਇਸ ਕਰਕੇ ਅਦਾਲਤ ਦੀ ਕਾਰਵਾਈ ਨਹੀਂ ਹੋ ਸਕਦੀ। ਇਹ ਕਮੀ ਕਿਉਂ ਹੈ ਨਹੀਂ, ਕਿਉਂ ਕਮੀ ਹੈ, ਜਿਹੜੇ ਕੋਰਟ ਸ਼ੈਰਿਫਸ ਕਿਉਂ ਹੈ ਨਹੀਂ ਕਿ ਉਹਨਾਂ ਦੀ ਸਿਕਿਉਰਿਟੀ ਕਿਉਂ, ਭਰਤੀ ਕਿਉਂ ਨਹੀਂ ਕੀਤੀ ਜਾਂਦੀ? ਇਹ ਇੱਕ ਬਹੁਤ ਵੱਡਾ ਸਵਾਲ ਆ ਜਿਹੜਾ ਅਜੇ ਤੱਕ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਘਾਟ ਕੀ ਦੂਰ ਨਹੀਂ ਕੀਤੀ ਜਾ ਸਕਦੀ, ਕੀ ਲੋਕ ਇਹ ਜੌਬ ਲਈ ਤਿਆਰ ਨਹੀਂ ਹੈ ਜਾਂ ਸਰਕਾਰ ਕਿਤੇ ਨਾ ਕਿਤੇ ਇਸ ਪਾਸੇ ਧਿਆਨ ਨਹੀਂ ਦੇ ਰਹੀ। ਕੋਰਟ ਸ਼ੈਰਿਫ ਦੀ ਇੱਕ ਗੱਲ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਾਕਟਰ ਹੈ ਨਹੀਂ। 8,80,000 ਲੋਕਾਂ ਦੇ ਕੋਲ ਲਗਭਗ ਫੈਮਿਲੀ ਡਾਕਟਰ ਹੈ ਨਹੀਂ। ਫੈਮਿਲੀ ਡਾਕਟਰ ਦੀ ਕਮੀ ਇੱਥੇ ਪੂਰੀ ਨਹੀਂ ਹੋ ਰਹੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੀਚਰ ਹੈ ਨਹੀਂ। ਆਉਣ ਵਾਲੇ 3 ਸਾਲਾਂ ਦੇ ਵਿੱਚ 20,000 ਟੀਚਰ ਤੇ 7,000 ਦੇ ਕਰੀਬ ਜਿਹੜੇ ਟੀਚਰ ਅਸਿਸਟੈਂਟ ਨੇ, ਉਹ ਚਾਹੀਦੇ ਨੇ। ਹਾਲਤ ਇੱਥੇ ਤੱਕ ਪਹੁੰਚ ਚੁੱਕੀ ਹੈ, ਕਈ ਇਲਾਕਿਆਂ ਦੇ ਵਿੱਚ ਜਿਹੜੇ ਅਨਸਰਟੀਫਾਈਡ ਟੀਚਰ ਰੱਖਣੇ ਪਏ, ਭਾਵ ਜਿਹਨਾਂ ਨੇ ਟੀਚਿੰਗ ਦੀ ਪੜ੍ਹਾਈ ਨਹੀਂ ਕੀਤੀ ਪਰ ਉਹਨਾਂ ਨੂੰ ਟੀਚਰ ਬਣਾਉਣਾ ਪਿਆ ਕਿਉਂਕਿ ਹੋਰ ਟੀਚਰ ਹੈ ਹੀ ਕੋਈ ਨਹੀਂ। ਬ੍ਰਿਟਿਸ਼ ਕੋਲੰਬੀਆ ਦੇ ਇੰਟੀਰੀਅਰਸ ਦੇ ਵਿੱਚ ਕਈ ਹਸਪਤਾਲਾਂ ਨੂੰ ਬੰਦ ਕਰਨਾ ਪੈਂਦਾ, ਇਸ ਕਰਕੇ ਬੰਦ ਕਰਨਾ ਪੈਂਦਾ ਉਹਨਾਂ ਦੇ ਜਿਹੜੇ ਐਮਰਜੈਂਸੀ ਡਿਪਾਰਟਮੈਂਟ ਨੇ ਕਿ ਸ਼ਨੀ ਐਤਵਾਰ ਉੱਥੇ ਕੰਮ ਕਰਨ ਲਈ ਇੱਕ ਵੀ ਡਾਕਟਰ ਮੌਜੂਦ ਨਹੀਂ। ਇਹ ਵੀ ਲੋਕਾਂ ਨੂੰ ਜਿਹੜਾ ਇਹ ਇਨਸੈਂਟਿਵ ਵੀ ਦਿੱਤੇ ਜਾਂਦੇ ਆ। ਇੰਟੀਰੀਅਰ ਦੇ ਵਿੱਚ ਕਈ ਥਾਵਾਂ ਦੇ ਉੱਤੇ 4-4 ਹਜ਼ਾਰ ਡਾਲਰ ਇੱਕ ਰਾਤ ਦਾ ਇਨਸੈਂਟਿਵ ਦਿੱਤਾ ਜਾਂਦਾ ਵੀ ਕੋਈ ਵੀਕਐਂਡ ਦੇ ਉੱਤੇ ਡਾਕਟਰ ਕੰਮ ਕਰਨ ਨੂੰ ਤਿਆਰ ਹੋ ਜਾਵੇ। ਡਾਕਟਰ, ਜਿਹੜੇ ਇਹ ਸਿਕਿਉਰਿਟੀ, ਜਿਹੜੇ ਕੋਰਟ ਸ਼ੈਰਿਫ ਨੇ, ਟੀਚਰ ਨੇ, ਬਹੁਤ ਮਹੱਤਵਪੂਰਨ ਜਿਹੜੇ ਇਹ ਡਿਪਾਰਟਮੈਂਟਸ ਨੇ, ਇਹਨਾਂ ਦੇ ਵਿੱਚ ਕੀ ਲੋਕ ਨਹੀਂ ਆਉਣਾ ਚਾਹੁੰਦੇ, ਲੋਕ ਯੋਗ ਹੈ ਨਹੀਂਗੇ ਜਾਂ ਸਰਕਾਰ ਇਸ ਪਾਸੇ ਕਦਮ ਨਹੀਂ ਚੁੱਕ ਰਹੀ? ਇਹ ਇੱਕ ਬਹੁਤ ਵੱਡਾ ਸਵਾਲ ਹੈ।